ਦੋਸਤੋ, ਸਤਿ ਸ਼੍ਰੀ ਅਕਾਲ। ਕੱਲ੍ਹ ਪਰਸੋਂ ਨਾ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਕਾਫੀ ਦਿਨਾਂ ਤੋਂ ਸੈਨੇਟ ਨੂੰ ਭੰਗ ਕਰਨ ਕਰਕੇ ਵਿਵਾਦ ਚੱਲ ਰਿਹਾ ਸੀ, ਉੱਥੇ ਮਾਣਯੋਗ ਨਾ ਜਿਹੜੇ ਕੰਗ ਸਾਹਿਬ ਹੈ, ਮਾਲਵਿੰਦਰ ਸਿੰਘ ਕੰਗ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ MP ਹੈ, ਔਰ ਉਹਨਾਂ ਨਾਲ ਮੀਤ ਹੇਅਰ ਸਾਹਿਬ, ਜਿਹੜੇ ਦੋਨੇ ਹੀ ਸੱਜਣ ਯੂਨੀਵਰਸਿਟੀ ਨਾਲ ਯਾਰ ਜੁੜੇ ਰਹੇ ਆ ਤੇ ਦਿਲੋਂ ਤਨੋਂ ਮਨੋਂ ਹਮਦਰਦੀ ਨਾਲ ਯੂਨੀਵਰਸਿਟੀ 'ਚ ਗਏ। ਤੇ ਉੱਥੇ ਯਾਰ ਇੱਕ ਲੜਕੀ ਇਹਨਾਂ ਦਾ ਵਿਰੋਧ ਕਰ ਰਹੀ ਹੈ, ਮਾਲਵਿੰਦਰ ਕੰਗ ਸਾਹਿਬ ਦਾ ਤੇ ਮੀਤ ਹੇਅਰ ਸਾਹਿਬ ਦਾ। ਉਹ ਲੜਕੀ ਦਾ ਬਰਥ ਸ਼ਾਇਦ ਸੰਨ 2001-2 ਚ ਹੋਣਾ ਹੈ, ਮੰਨ ਲਓ ਜੇ 20-22 ਸਾਲ, 23 ਸਾਲ ਦੀ ਉਹਨਾਂ ਦੀ ਏਜ ਹੋਈ। ਤੇ ਕੰਗ ਸਾਹਿਬ, ਜਿਹੜੇ ਮਾਲਵਿੰਦਰ ਕੰਗ ਸਾਹਿਬ ਹੈ, ਆਮ ਆਦਮੀ ਪਾਰਟੀ ਦੇ MP ਹੈ, ਉਹ ਭਾਈ ਸਾਹਿਬ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰਧਾਨ ਵੀ ਰਹੇ ਹੈ, ਨੌਜਵਾਨ ਲੀਡਰ ਰਹੇ ਹੈ, ਸੈਨੇਟ ਮੈਂਬਰ ਰਹੇ ਹੈ, ਸਿੰਡੀਕੇਟ ਦੇ ਵਿੱਚ ਰਹੇ ਹੈ। ਯਾਰ, ਅੱਖਾਂ ਮੀਚ ਕੇ ਇਹ ਨਾ ਦੇਖਿਆ ਕਰੋ ਕਿ ਇਹ ਬੰਦਾ ਸਰਕਾਰ ਦਾ ਹੈ ਜਾਂ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਦਾ ਵੀ ਰੱਖ ਲਓ। ਮਾਲਵਿੰਦਰ ਕੰਗ ਤੇ ਮੀਤ ਹੇਅਰ ਦੋਨੇ ਨੌਜਵਾਨ MP ਹੈ ਯਾਰ, ਦੋਨੇ ਯੂਨੀਵਰਸਿਟੀ ਚੋਂ ਪੜ੍ਹ ਕੇ ਯੂਨੀਵਰਸਿਟੀ ਦੀ ਲੀਡਰਸ਼ਿਪ ਦੀ ਕੁਆਲਿਟੀ ਆ ਉਹਨਾਂ ਦੇ ਅੰਦਰ। ਫਾਲਤੂ ਗੱਲ ਨਹੀਂ ਕਰਦੇ, ਪੜ੍ਹੇ ਲਿਖੇ ਆ, ਤੱਥਾਂ ਤੇ ਗੱਲ ਕਰਦੇ ਆ। ਉਹਨਾਂ ਨੇ ਕਿਹਾ ਕਿ ਜਦੋਂ 2020 ਦੇ ਵਿੱਚ ਸੈਨੇਟ ਦੀਆਂ ਚੋਣਾਂ ਨਹੀਂ ਹੁੰਦੀਆਂ ਸੀ, ਤਾਂ ਜੇਕਰ ਬਾਈ ਰਵਿੰਦਰ ਬਿੱਲਾ ਧਰਨਾ ਲਾ ਕੇ ਉੱਥੇ ਬੈਠਾ ਨਾ ਚੋਣਾਂ ਕਰਾਉਣ ਵਾਸਤੇ, ਤਾਂ ਹਮਾਇਤ ਮਾਲਵਿੰਦਰ ਸਿੰਘ ਕੰਗ ਸਾਹਿਬ ਹੋਰਾਂ ਨੇ ਵੀ ਕੀਤੀ, ਡਟ ਕੇ ਧਰਨਾ ਲਾਇਆ। ਪਰ ਉਹ ਜਿਹੜੀ ਇੱਕ ਲੜਕੀ, ਛੋਟੀ ਭੈਣ ਵਿਰੋਧ ਕਰ ਰਹੀ ਹੈ, ਮਾੜੀ ਗੱਲ ਹੈ। ਬਾਕੀ ਯਾਰ, ਜੇ ਤੁਸੀਂ ਸਵਾਲ ਕਰਨਾ, ਤੁਸੀਂ ਸਵਾਲ ਕਰੋ ਤੇ ਅਗਲੇ ਨੂੰ ਜਵਾਬ ਦੇਣ ਦਾ ਟਾਈਮ ਵੀ ਦਿਓ ਨਾ, ਤੱਥਾਂ ਤੇ ਅਗਲੇ ਤੋਂ ਜਵਾਬ ਲਓ। ਇਹ ਥੋੜ੍ਹਾ ਹੀ ਹੈ ਵੀ ਤੁਸੀਂ ਮੰਨ ਲਓ ਤੁਹਾਡੀ ਸੁੱਚ ਛੱਡੀ ਤੇ ਤੁਸੀਂ ਬੋਲੀ ਜਾਂਦੇ ਹੋ। ਨੋ, ਇਹ ਗੱਲ ਐਕਸੈਪਟ ਨਹੀਂ ਕੀਤੀ ਨਿਊਟਰਲ ਲੋਕਾਂ ਨੇ। ਜੇਕਰ ਯੂਨੀਵਰਸਿਟੀ ਨੂੰ ਬਚਾਉਣਾ ਹੈ, ਉਹਦੀ ਸੋਚ ਨੂੰ ਬਚਾਉਣਾ ਹੈ, ਉਹਦੇ ਨਾਲ 200 ਕਾਲਜ ਜਿਹੜੇ ਜੁੜੇ ਹੋਏ ਹੈ ਉਹਨਾਂ ਨੂੰ ਬਚਾਉਣਾ ਹੈ, ਤਾਂ ਭਾਈ ਸਾਹਿਬ ਸਾਥ, ਸਾਰਿਆਂ ਦੇ ਸਾਥ ਦੀ ਲੋੜ ਹੈ। ਤੇ ਸਾਥ ਦੇਣ ਵਾਸਤੇ ਮੀਤ ਹੇਅਰ ਜਿਹੜੇ ਸੰਗਰੂਰ ਤੋਂ MP ਹੈ ਔਰ ਮਾਲਵਿੰਦਰ ਸਿੰਘ ਕੰਗ ਸਾਹਿਬ ਸਾਥ ਦੇਣ ਵਾਸਤੇ ਗਏ ਸੀ ਨਾ। 10 ਤਰੀਕ ਨੂੰ ਇੱਕ ਪਾਸੇ ਤੁਸੀਂ ਇਕੱਠ ਰੱਖ ਰਹੇ ਹੋ ਯੂਨੀਵਰਸਿਟੀ ਵਾਸਤੇ, ਯੂਨੀਵਰਸਿਟੀ ਦੇ ਜਿਹੜੇ ਪੁਰਾਣੇ ਸਟੂਡੈਂਟ ਆ ਉਹਨਾਂ ਨੂੰ ਸੱਦਾ ਦੇ ਰਹੇ ਹੋ, ਲੀਡਰ ਜਿਹੜੇ ਉੱਥੋਂ ਪੜ੍ਹ ਕੇ ਨਿਕਲੇ ਹੈ ਬਾਈ ਗੋਲਡੀ ਵਰਗੇ, ਉਹਨਾਂ ਨੂੰ ਸੱਦਾ ਦੇ ਰਹੇ ਹੋ, ਤਾਂ ਜੇਕਰ ਕੋਈ ਆ ਰਿਹਾ ਤਾਂ ਫਿਰ ਉਹਦਾ ਵਿਰੋਧ ਕਰਨਾ ਬਿਲਕੁਲ ਗਲਤ ਗੱਲ ਹੈ। ਸਾਰਿਆਂ ਦੇ ਸਾਥ ਨਾਲ ਜਿਹੜੀ ਹੈਗੀ ਨਿਊ ਐਜੂਕੇਸ਼ਨ ਪਾਲਿਸੀ, ਤਿੰਨ ਬਿੱਲਾਂ ਦੇ ਨਾਲ ਐਜੂਕੇਸ਼ਨ ਪਾਲਿਸੀ ਵੀ ਆਉਣੀ ਸੀ, ਬਿਜਲੀ ਬਿੱਲ ਵੀ ਆਉਣਾ ਸੀ। ਤਾਂ ਉਹ ਐਜੂਕੇਸ਼ਨ ਪਾਲਿਸੀ ਨਾ ਲਾਗੂ ਹੋਵੇ, ਕਿਉਂਕਿ ਉਹ ਲਾਗੂ ਕਰਨ ਵਾਸਤੇ ਯੂਨੀਵਰਸਿਟੀਆਂ 'ਚ ਇੰਟਰਫੇਰੈਂਸ ਹੈ RSS ਦੀ ਤੇ ਬਾਕੀਆਂ ਦੀ। ਤਾਂ ਜਿਹੜਾ ਮਾਲਵਿੰਦਰ ਕੰਗ ਸਾਹਿਬ ਆਪਦੀ ਗੱਲ ਰੱਖਣੀ ਚਾਹੁੰਦੇ ਆ, ਮੀਤ ਹੇਅਰ ਸਾਹਿਬ ਰੱਖਣੀ ਚਾਹੁੰਦੇ ਆ, ਤੁਹਾਨੂੰ ਸਵਾਲ ਹੈ, ਤੁਸੀਂ ਕੁਐਸਚਨਿੰਗ ਕਰੋ, ਪਰ ਅਗਲੇ ਨੂੰ ਆਨਸਰ ਵੀ ਦੇਣ ਦਿਓ। ਸੋ ਪਲੀਜ਼ ਐਸੀ ਗੱਲ ਨਾ ਕਰੋ। 10 ਤਰੀਕ ਨੂੰ ਬਹੁਤ ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਾਸਤੇ ਗੁਰਦੁਆਰਾ ਅੰਬ ਸਾਹਿਬ ਤੇ ਸੋਹਾਣਾ ਸਾਹਿਬ ਉੱਥੇ ਹੋ ਰਿਹਾ ਹੈ। ਤਾਂ ਸਾਰੇ ਸੱਜਣ ਵੱਧ ਤੋਂ ਵੱਧ ਗਿਣਤੀ 'ਚ ਯਾਰ ਯੂਨੀਵਰਸਿਟੀ ਦੇ ਵਾਸਤੇ ਲਾਮਬੰਦੀ ਕਰੋ। ਨਹੀਂ ਚੰਡੀਗੜ੍ਹ ਨੂੰ ਇਹਨਾਂ ਨੇ ਦੇ ਦੇਣਾ ਹੈ ਰਾਜ ਦਾ ਦਰਜਾ ਸੂਬੇ ਦਾ, ਤੇ ਨਾਲ ਜਿਹੜਾ ਤੁਹਾਡਾ ਹਿੱਲ ਸਟੇਸ਼ਨ ਹੈ, ਆਪਣਾ ਰੋਪੜ ਸਾਈਡ ਹੈ, ਮੋਹਾਲੀ ਹੈ, ਇਹ ਸਾਰਾ ਘੇਰ ਕੇ, ਮੋਰਿੰਡਾ ਹੈ, ਤੇ ਇਹ ਸਾਰਾ ਉਹਨਾਂ ਨੇ ਉਹ ਸਟੇਟ ਨਾਲ ਜੋੜ ਕੇ ਤੇ ਉਹਨੂੰ ਲਾਗੂ ਕਰ ਦੇਣਾ। ਤੇ ਪੰਜਾਬ ਐਸਾ ਯਾਰ ਜਿਹਦੇ ਕੋਲੇ ਆਪਦੀ ਰਾਜਧਾਨੀ ਹੈ ਨਹੀਂ, ਤੇ ਯੂਨੀਵਰਸਿਟੀ ਵੀ ਗਵਾ ਨਾ ਲਿਓ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।